ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖੋ ਬਈ, ਅੱਜ ਆਪਾਂ ਨੇ ਜਿਹੜੀ ਪਹਿਲਾਂ ਘੋਟਣਾ ਕੱਢਿਆ ਸੀ ਸਾਗ ਵਾਲਾ, ਅੱਜ ਆਪਾਂ ਗ੍ਰਾਈਂਡਰ ਲਾ ਕੇ ਉਹਦੀ ਵੀਡੀਓ ਪਾਈ ਹੈ ਤੇ ਜਮਾਂ ਜਿਵੇਂ ਖਰਾਦੇ ਹੁੰਦਾ ਐ ਬਣਾ ਦਿਆਂਗੇ। ਕਿਉਂ ਆਪਾਂ ਐ ਬਈ ਯਾਰ ਦੋਸਤ ਮਿੱਤਰਾਂ ਤੇ ਆਰਡਰਾਂ ਵਾਲਿਆਂ ਦੇ ਤਾਂ ਆਪਾਂ ਬਣਾਈ ਜਾਂਦੇ, ਆਪਾਂ ਘਰ ਵਾਸਤੇ ਹੀ ਮੈਂ ਬਣਾਈਏ। ਘਰੇ ਐਂ ਕਈ ਬਈ ਹੁੰਦੇ ਨੇ, ਹੋਰ ਤਾਂ ਕੰਮ ਕਰੀ ਜਾਂਦੇ ਨੇ, ਘਰ ਦਾ ਕੰਮ ਕਰਦੇ ਨਹੀਂ। ਆਪਾਂ ਨੇ ਘਰ ਵਾਸਤੇ ਵੀ ਕੱਢਿਆ ਸਾਗ ਵਾਲਾ ਘੋਟਣਾ ਵੀ ਕਹਿੰਦੇ ਨੇ, ਡੋਈ ਵੀ ਕਹਿੰਦੇ ਨੇ। ਤੇ ਇੱਕ ਆਪਾਂ ਨੇ ਬਣਾਇਆ ਅਚਾਰ ਵਾਸਤੇ ਚਮਟਾ, ਅਚਾਰ ਚੂਰ ਕੱਢਣ ਨੂੰ, ਉਹ ਵੀ ਤੁਹਾਨੂੰ ਦਿਖਾਉਣਾ। ਤੇ ਕੱਲਾ ਇਹ ਆਰੇ ਤੇ ਗੋਲ ਕਰਿਆ, ਬਾਹਾਂ ਵੀ ਆਰੇ ਤੇ ਗੋਲ ਕਰਿਆ, ਆਪਣੇ ਕੱਲਾ ਗ੍ਰਾਈਂਡਰ ਮਾਰਿਆ ਤੇ ਜਮਾਂ ਜਿਵੇਂ ਖਰਾਦਿਆਂ ਦਾ ਬਣਾਤਾ। ਆਹ ਚਮਟਾ ਦਿਖਾਉਣਾ ਤੁਹਾਨੂੰ, ਟਾਹਲੀ ਦਾ ਇਹ ਵੀ। ਘੋਟਣਾ ਨਿੰਮ ਦਾ ਤੀ, ਤੇ ਨਿੰਮ ਦਾ ਗੁਣਾਕਾਰੀ ਹੁੰਦਾ ਤਾਂ ਬਣਾਇਆ ਉਹ ਵੀ, ਦਵਾਈ ਦਾ ਵੀ ਕੰਮ ਕਰਦਾ, ਠੀਕ ਹੈ। ਤੇ ਆਹ ਟਾਹਲੀ ਦਾ ਬਣਾਇਆ, ਟਾਹਲੀ ਦਾ ਇਹ ਤਾਂ ਬਣਾਇਆ ਹੈਗਾ, ਇਹ ਜਿਉਂ ਤੇਲ 'ਚ ਰਹੂਗਾ ਵੀ ਮਤਲਬ ਲਚਕ ਰਹੂਗੀ, ਖਰਾਬ ਨਹੀਂ ਹੁੰਦਾ ਹੈਗਾ। ਕਈ ਲੱਕੜਾਂ ਤੇਲ 'ਚ ਖਰਾਬ ਹੋ ਜਾਂਦੀਆਂ ਨੇ। ਓਕੇ, ਧੰਨਵਾਦ।